ਹੁਣ ਤੁਹਾਨੂੰ ਪੁਰਾਣੇ ਕੱਪੜੇ ਘਰਾਂ 'ਚ ਰੱਖਣ ਦੀ ਲੋੜ ਨਹੀਂ। ਮੋਹਾਲੀ ਦਾ ਮਸ਼ਹੂਰ ਸਟੋਰ STREET SMART agreement ਖਤਮ ਹੋਣ ਕਰਕੇ ਹੋਣ ਜਾ ਰਿਹਾ ਬੰਦ। ਸਾਰੇ ਕੱਪੜੇ ਮਿਲਣ ਜਾ ਰਹੇ ਤੁਹਾਨੂੰ ਅੱਧੇ ਅੱਧੇ ਰੇਟਾਂ ਤੇ।
ਭਾਜੀ, ਅੱਧੇ ਰੇਟਾਂ ਤੇ ਨਹੀਂ, ਮਿੱਟੀ ਦੇ ਭਾਅ ਮਿਲਣ ਜਾ ਰਿਹਾ ਜੀ।
ਸਟੋਰ ਬੰਦ।
ਸਟੋਰ ਬੰਦ ਜੀ ਬਿਲਕੁਲ। ਜਿਹੜੀ ਕੁੜਤੀਆਂ ਆਈਆਂ ਨਾ ਆਪਣੀ 1000 1200 ਦੀ ਰੇਂਜ ਹੈ ਜੀ, ਆਪਾਂ 250, 300, 400, 100 100 ਰੁਪਏ ਦੀ ਨਿੱਕਰ ਦੇ ਰਹੇ ਹਾਂ ਜੀ ਕਾਟਨ ਦੀ। 450, 500 ਆਪਣੀ ਖਰੀਦ ਹੈ ਜੀ। ਆਹ ਲੈਗਿੰਗ ਹੈ ਜੀ, ਕੋਈ ਦੁਕਾਨਦਾਰ ਭਰਾ ਵੀ ਆ ਕੇ ਲੈਣਾ ਚਾਹੁੰਦਾ ਲੈ ਸਕਦਾ ਹੈ। ਸਾਰੀ 2-200 ਰੁਪਏ ਦੀ ਦੇ ਰਹੇ ਹਾਂ। ਇਹ ਜੀਨ ਦੀ ਖਰੀਦ ਵੀ 1000 1000 ਰੁਪਏ ਦੀ ਮੇਰੀ ਖਰੀਦ ਹੈ ਜੀ।
ਸਾਰੇ ਬ੍ਰਾਂਡਡ ਜੀਨਾਂ।
ਬ੍ਰਾਂਡ ਹੈ ਜੀ ਨਾ, 700-700 ਰੁਪਏ ਦੀ ਜੀਨ ਦੇ ਰਹੇ ਹਾਂ ਜੀ।
ਸਾਰੇ ਆ ਵੀ 700, 700, 700।
ਕਾਟਨ ਦੇ ਸੂਟ ਨੇ ਬਿਲਕੁਲ ਬਹੁਤ ਵਧੀਆ, ਜੋ ਵੀ ਰੇਟ ਲਏਗਾ 50% ਲੈਸ।
ਆ ਸਾਰੇ ਅੱਧੇ ਅੱਧੇ ਰੇਟ।
2-2, 3-3 ਹਜ਼ਾਰ, 4-4 ਹਜ਼ਾਰ ਰੁਪਏ ਖਰੀਦ ਹੈ ਜੀ।
ਖਰੀਦ।
ਖਰੀਦ ਜੀ, ਇਹ ਚਾਹੇ ਹਾਫ ਹੈ ਚਾਹੇ ਫੁੱਲ ਹੈ, 1000 ਰੁਪਏ ਦੀ ਲੈ ਜਾਓ ਜੀ, ਜਿਹੜੀ ਮਰਜ਼ੀ ਜੈਕਟ 1000 ਰੁਪਏ ਦੀ।
ਟੀ-ਸ਼ਰਟਾਂ।
ਹਾਂ।
ਇੱਕ ਮਿੰਟ ਗੱਲ ਸੁਣੋ, ਵੱਡੇ ਵੱਡੇ ਬ੍ਰਾਂਡ।
ਹਾਂਜੀ, ਹਾਂਜੀ।
ਭਾਵੇਂ ਉੱਤੇ 2000 ਲੱਗਾ, 4000 ਲੱਗਾ, 3000 ਲੱਗਾ, 3200 ਲੱਗਾ, ਕਿੰਨੇ ਦੀ?
400 ਰੁਪਏ ਦੀ ਰਾਉਂਡ ਨੈਕ ਦੀ, ਕਾਲਰ ਵਾਲੀ 500 ਰੁਪਏ ਦੀ ਜੀ। ਸਰਦੀਆਂ ਦੀ ਕੁੜਤੀਆਂ ਜੀ, ਇਹ ਸਾਰੀ 300-300 ਰੁਪਏ ਦੀ ਦੇ ਰਹੇ ਹਾਂ ਜੀ, ਮੇਰੀ ਖਰੀਦ ਵੀ ਹੈ ਨਹੀਂ।
2300 ਵਾਲੀ 600 ਦੀ?
ਹਾਂ, ਹਾਂ।
2800 ਵਾਲੀ 600 ਦੀ?
ਹਾਂਜੀ, ਹਾਂਜੀ, ਹਾਂਜੀ।
ਆ 3200 ਵਾਲੀ 600 ਦੀ?
32 600 ਦੀ ਜੀ।
ਆ ਸਾਰੀ 600 ਦੀਆਂ।
ਜੈਂਟਸ ਦੇ ਨਿੱਕਰ ਸੂਟ ਹੈ, 2-2, 3-3 ਹਜ਼ਾਰ ਦੇ ਨਿੱਕਰ ਸੂਟ ਹੈ, 6-600 ਰੁਪਏ ਦਾ ਦੇ ਰਹੇ ਜੀ। ਇਹ ਲੇਡੀਜ਼ ਦੇ ਟਰਾਊਜ਼ਰ ਨੇ, ਦੇਖੋ ਕਿੰਨੇ ਵਧੀਆ ਵਧੀਆ, 5-500 ਰੁਪਏ ਦਾ ਟਰਾਊਜ਼ਰ ਦਵਾਂਗੇ ਜੀ।
ਸਰ, ਇਹ ਤਾਂ ਨਵੇਂ ਆ ਜੇ।
ਸਾਰਾ ਫਰੈਸ਼ ਮਾਲ ਹੈ ਜੀ, ਕੋਈ ਪੁਰਾਣਾ ਨਹੀਂ ਹੈ। ਜਿਹੜਾ ਵੀ ਟਰਾਊਜ਼ਰ ਲੈ ਲਓ 5-500 ਰੁਪਏ ਦਾ। ਇਹ ਮੈਂ ਮਤਲਬ ਕੋਈ ਬਹੁਤਾ ਹੀ ਸਿਫਾਰਸ਼ੀ ਆਂਦਾ ਸੀ, 1200-1300 ਤੋਂ ਘੱਟ ਨਹੀਂ ਦਿੰਦਾ ਸੀਗਾ।
5-5, 6-6 ਹਜ਼ਾਰ ਵਾਲੇ ਸੂਟ ਕਿੰਨੇ ਦੇ?
1000-1000 ਰੁਪਏ ਦੇ।
ਇਹ ਸਾਰੇ?
1000-1000 ਰੁਪਏ ਦਾ ਸ਼ਾਲ ਹੈ, 300-300 ਰੁਪਏ ਦਾ ਸ਼ਾਲ ਦੇ ਰਹੇ ਹਾਂ। ਕੋਟੀਆਂ ਇਹ 1400, 1500 ਦੀ, 5-500 ਰੁਪਏ ਦੀ ਕੋਟੀ ਦੇ ਰਹੇ ਹਾਂ ਜੀ ਇਹ।
ਇਹ ਤਾਂ ਭਾਜੀ ਬਹੁਤ ਘੱਟ।
ਬਹੁਤ ਬਹੁਤ, ਬਸ ਕੀ ਕਰੀਏ ਜੀ, ਟਾਈਮ ਥੋੜਾ ਰਹਿ ਗਿਆ, ਸਟੋਰ ਬੰਦ ਕਰਨਾ ਜੀ ਛੇਤੀ ਤੋਂ ਛੇਤੀ।
ਸਰ, ਸਟੋਰ ਬੰਦ ਆ ਨਾ ਪੱਕਾ?
ਸੇਲ ਪੱਕਾ ਬੰਦ ਹੈ ਜੀ, ਕੱਪੜੇ ਦਾ ਕੰਮ ਨਾ ਜੀ ਨਾ, ਕੋਈ ਸੇ, ਹਾਂਜੀ।
ਕੱਪੜੇ ਕੰਮ ਕਰਨਾ ਹੀ ਨਹੀਂ?
ਕੱਪੜੇ ਦਾ ਕੰਮ ਨਹੀਂ ਕਰਨਾ ਜੀ। ਕੋਈ ਲੀਲਨ ਦੀ ਸ਼ਰਟ ਹੈ ਜੀ ਇਹ ਸਾਰੀ।
ਲਿਫਾਫੇ ਨਹੀਂ ਉਤਰੇ ਹੋਏ ਹਜੇ ਤੱਕ?
ਹਾਂ, ਲਿਫਾਫੇ ਨਹੀਂ ਉਤਰੇ, ਇਹ ਸਾਰੀਆਂ 5-500 ਰੁਪਏ ਦੀਆਂ, ਜਿਹੜੀ ਮਰਜ਼ੀ ਲੈ ਲਓ ਜੀ। ਖਾਲੀ ਆਪਾਂ ਦੁਕਾਨ ਬੰਦ ਕਰਨੀ ਹੈ ਜੀ, ਕੱਪੜੇ ਦਾ ਕੰਮ ਨਹੀਂ ਕਰਨਾ। ਆਹ ਦੇਖੋ ਜੀ, ਇੰਪੋਰਟਡ ਸਟੱਫ 'ਚ ਹੈ, 500 ਰੁਪਏ 'ਚ ਜੀ ਭਾਜੀ। ਸਾਰੇ ਭਾਜੀ 2-2 ਹਜ਼ਾਰ ਦੇ ਮੈਂ ਵੇਚੇ ਹੋਏ ਆ, ਇਹ ਹੁਣ ਬਸ ਦੁਕਾਨ ਬੰਦ ਕਰ ਕਰਕੇ ਕਰ ਰਹੇ ਆ ਜੀ ਸਾਰੇ।
ਮੈਨੂੰ ਤਰਸ ਆ ਰਿਹਾ ਭਾਈ ਤੁਹਾਡੇ ਤੇ, ਸੱਚੀ ਮੇਰਾ ਦਿਲ ਦੁਖ ਰਿਹਾ, ਮਤਲਬ ਤੁਸੀਂ ਇੰਨਾ ਘਾਟਾ ਪਾ ਕੇ ਦੇ।
ਕੁੜਤੀਆਂ ਪਈਆਂ ਨੇ, ਕੋਟ ਸੈੱਟ ਪਿਆ, ਲੋਅਰ ਪਏ ਨੇ, ਸਾਰੇ ਫਰੈਸ਼ ਆਰਟੀਕਲ ਨੇ, ਇਹਨਾਂ 'ਚ 50% ਲੈਸ ਦਵਾਂਗੇ। ਮਾਲ ਆ ਹੀ ਪਿਆ।
ਇਸ ਤੋਂ ਬਾਅਦ ਕੋਈ ਨਹੀਂ?
ਇਸ ਤੋਂ ਬਾਅਦ ਕੋਈ ਮਾਲ ਨਹੀਂ।
ਇੰਨਾ ਮੋਟਾ ਲੋਅਰ।
ਹਾਂਜੀ, ਫਲੀਸ ਲੱਗੀ ਹੋਈ ਅੰਦਰ, ਚਾਹੇ ਕਸ਼ਮੀਰ ਬਰਫ਼ 'ਚ, ਲੇਹ ਲਦਾਖ 'ਚ ਪਾ ਲਓ, ਠੰਡ ਨਹੀਂ ਲੱਗੇਗੀ ਬੰਦੇ ਨੂੰ।
ਕਿੰਨੇ ਦਾ?
300 ਰੁਪਏ ਦਾ ਲੋਅਰ ਜੀ ਇਹ। ਸਾਰੀਆਂ 7-700 ਰੁਪਏ ਦੀ ਦਵਾਂਗੇ, ਓਵਰ ਸਾਈਜ਼ ਹੈ ਇਹ।
ਮਤਲਬ 4, 5 XL, 6 XL ਸਾਰੇ ਹੈਗੇ।
ਇਹ ਕਸ਼ਮੀਰੀ ਫਿਰਨ ਹੈ, ਇਹ 1400 ਰੁਪਏ ਦਾ, ਆਪਾਂ 700 ਰੁਪਏ ਦਾ ਦੇ ਰਹੇ। ਜਿਹੜਾ ਬੰਦਾ 5000 ਦੀ ਸ਼ਾਪਿੰਗ ਕਰੇਗਾ, ਉਹਨੂੰ ਸਮਾਰਟ ਵਾਚ ਇੱਕ ਨਾਲ ਫ੍ਰੀ ਦਿੱਤੀ ਜਾਵੇਗੀ।
ਇਹ ਆਪਾਂ ਐਕਸਟਰਾ ਦੇਣੀ ਆ।
ਐਕਸਟਰਾ ਦੇਣੀ ਆ।
ਮਤਲਬ 5000 ਦਾ ਕੁਝ ਵੀ ਲੈ ਲੈ।
ਕੁਝ ਵੀ ਲੈ ਲੈ ਜੀ।
ਆ 2000 ਦੀ ਘੜੀ ਫ੍ਰੀ।
ਫ੍ਰੀ ਕਰੀ। ਅੱਛਾ, ਜਿਹੜਾ ਬੰਦਾ ਸਾਡਾ ਸ਼ੇਅਰ ਕਰਕੇ ਆਏਗਾ, ਪਹਿਲੇ 10 ਬੰਦਿਆਂ ਨੂੰ ਇਹ ਫ੍ਰੀ ਦਵਾਂਗੇ ਜੀ। ਸ਼ੇਅਰ ਕਰਕੇ ਆ ਜੇ, ਫੋਲੋ ਕਰਕੇ ਆ ਜੇ, ਉਹਨੂੰ ਦਿਖਾ ਦੇਵੇ, ਇਹ ਘੜੀ ਫਿਰ ਬਗੈਰ ਪੁੱਛੇ ਫ੍ਰੀ ਦਵਾਂਗੇ, ਚਾਹੇ ਉਹ ਕੁਝ ਲਵੇ ਚਾਹੇ ਨਾ ਲਵੇ।
ਮੈਂ ਐਤਕੀ ਪਹਿਲੀ ਵਾਰੀ ਹੱਥ ਜੋੜ ਕੇ ਤੁਹਾਨੂੰ ਬੋਲਦਾ ਪਿਆ, ਵੀਡੀਓ ਵੈਸੇ ਸ਼ੇਅਰ ਕਰ ਦਿਓ ਯਾਰ, ਇਹਨਾਂ ਦਾ ਬਹੁਤ ਜ਼ਿਆਦਾ ਘਾਟਾ ਪੈ ਰਿਹਾ। ਸੋ ਮੈਂ ਚਾਹੁੰਦਾ ਕਿ ਇਹਨਾਂ ਦੇ ਪੈਸੇ ਘੱਟੋ ਘੱਟ ਪੂਰੇ ਹੋ ਜਾਣ, ਕਿਉਂਕਿ ਲੱਖਾਂ ਦਾ ਮਾਲ ਇਹ ਮਤਲਬ ਮਿੱਟੀ ਹੋਣ ਵਾਲਾ ਆ। ਸੋ ਤੁਸੀਂ ਆਪਣੇ ਆ ਕੇ ਫਾਇਦੇ ਵੀ ਕਰੋ, ਵੀਡੀਓ ਨੂੰ ਸਾਰੇ ਤੱਕ ਪਹੁੰਚਾ ਦਿਓ, ਆ ਕੇ ਸ਼ਾਪਿੰਗ ਕਰੋ, ਨਾਲ ਘੜੀਆਂ ਲੈ ਕੇ ਜਾਓ। 10 ਘੜੀਆਂ ਬਿਲਕੁਲ ਫ੍ਰੀ ਆ, ਸਮਾਨ ਲਵੇ ਨਾ ਲਵੇ।
ਹਾਂਜੀ, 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 10 ਘੜੀਆਂ ਬਿਲਕੁਲ ਫ੍ਰੀ ਹੈ, ਸ਼ੇਅਰ।